ਕੋਈ ਬੰਦੇ ਇੱਥੇ ਆਏ ਨੇ ਜੋ ਕਿ ਇੱਥੇ ਦੇ ਲੋਕ ਦੱਸ ਰਹੇ ਆ ਜੀ ਮੌਕੇ ਤੇ ਜਿਹੜੀ ਪੀਸੀਆਰ ਟੀਮ ਵੀ ਇੱਥੇ ਪਹੁੰਚ ਚੁੱਕੀ ਹੈ ਔਰ ਪਿਛਲੇ ਜਿਸ ਪਾਸੇ ਉਹ ਬੰਦੇ ਗਏ ਨੇ ਖੇਤਾਂ ਵਾਲੀ ਸਾਈਡ ਤਾਂ ਪੁਲਿਸ ਉਸ ਜਗ੍ਹਾ ਦੇ ਉੱਪਰ ਜਿਹੜੀ ਇਹ ਚੈੱਕ ਕਰ ਰਹੀ ਹੈ ਔਰ ਉਹਨਾਂ ਨੇ ਆਦ ਸੇ ਮੇਰੇ ਸੇ ਬੋਲਾ ਕਿ ਪਾਣੀ ਚਾਹੀਏ ਪਾਣੀ ਮੈਂਨੇ ਬੋਲਾ ਠੀਕ ਹੈ ਪਰ ਉਹਨਾਂ ਨੇ ਬੋਲਾ ਖਾਣਾ ਕੀ અમારી ਵਿਵਸਥਾ ਕਰਾ ਦਿਓ ਤਾਂ ਮੈਂਨੇ ਬੋਲਾ ਕੋਈ ਨਹੀਂ ਮੈਂ ਮੰਗਾ ਦਿੱਤਾ ਹੁਣ ਤੁਰੰਤ ਇਤਨਾ ਬਹੁਤ ਵੱਡਾ ਸਵਾਲ ਇਹ ਵੀ ਹੈ ਦਾ ਉਸ ਸੀ ਤਾਂ ਮੈਂ ਗੇਟ ਨਹੀਂ ਖੋਲਿਆ ਹਾਂਜੀ ਤੁਸੀਂ ساری ਗੱਲ ਵੀ ਕਰ ਲਈ ਹਾਂਜੀ ਉਹ ਵੀ ਨਹੀਂ ਖੋਲਿਆ ਨਹੀਂ ਉਹ ਬੰਦੇ ਬਹੁਤ ਸੀਗੇ ਜਿਹੜੇ ਇੱਥੇ ਆਏ ਹੋ ਬੰਦੇ ਕੌਣ ਆ ਸਰ ਮੇਰੇ ਕੋਲ ਇਤਨਾ ਨਹੀਂ ਪਤਾ ਕੌਣ تھے ਚਾਰ ਬੰਦੇ ਤੇ ਦੋ ਬਾਈਕ ਖੜੀ ਸੀ ਦੋ ਬੰਦੇ ਆਏ تھے ਬੰਦੂਕ ਵੀ ਲੱਗੀ ਹੋਈ ਕਿੰਨੇ ਵਜੇ ਦਾ ਟਾਈਮ ਸੀ ਕੱਲ ਸਾਢੇ 11:00 ਵਜੇ ਦੀ ਬਾਤ ਸੀ ਸਾਢੇ 11:00 ਤੋਂ ਪੌਣੇ 12:00 ਦੇ ਵਿੱਚ ਮੈਂ ਮੰਦਿਰ ਦੇ ਅੰਦਰ ਆਏ ਹਾਂ ਮੰਦਿਰ ਦੇ ਗੇਟ 'ਤੇ ਆ ਕੇ ਸਰ ਮੈਂ ਮੰਦਿਰ ਦੇ ਅੰਦਰ ਅਕੇਲਾ ਥਾ ਅੱਛਾ ਠੀਕ ਹੈ ਤੁਸੀਂ ਇੱਥੇ ਦੇ ਪੁਜਾਰੀ ਹੋ ਹਾਂਜੀ ਠੀਕ ਹੈ ਮੈਂ ਮੰਦਿਰ ਤ੍ਰੀਸਟਾਰ ਸਿ ਮੰਦਿਰ ਦਾ ਪੁਜਾਰੀ तो मैं अंदर बैठा हुआ था तो उन्होंने गेट बजाया मैंने गेट नहीं खोला उन्होंने बोला सर पानी चाहिए हमें खोलाउट कर बंद कर रखी थी सारी सारी लाइट बंद थी तो अंदर से उन्होंने आवाज लगाई गेट बजाया मैंने गेट नहीं खोला उन्होंने बोला पानी उन्होंने तुरंत बोल दिया की खाना चाहिए खाना खाना चाहिए हाँ जी कितने बंदे थे टोटल चार बंदे थे दो बाइक अंदर खड़ी हुई थी ग्राउंड के दो इधर थे बंदूक लेके खड़े हुए थे भाई कौन सी अंधेरा हुआ होता तो कुछ दिखा नहीं मेरे को नहीं। तुरंत मैंने कमेटी वालों को फोन किया सभी बंदों को सुना गेट बजाया था दो बार मैं उस टाइम लेटा हुआ था गेट के अंदर था गेट के अंदर था उन्होंने तुरंत आवाज लगाई मेरे को तो मैं अंदर बाहर आया मतलब गेट के अंदर ही था तो मैंने बोला हाँ जी क्या है तो बोले हमें इंडियन आर्मी से हैं पानी चाहिए हमें पानी के बाद उन्होंने बोला कि हमें मतलब खाना चाहिए मैं कोई नहीं फोन कर इतना फोन की गई हो तो उन्हें तुरंत भाग गए वो बोल के गए इतना कि मतलब कि आप दीवार की साइडों में लाइट बंद रखे इतना बोलो उसके बाद मेरे कुछ नहीं पता मैंने सभी गली मोहल्ले वालों को नहीं इस चीज कि कह सकते हैं कि पता हो सर सर ये सतर्क करने के लिए आते वो भागते नहीं ਹੂੰ ਉਹ ਭਾਗ ਨਹੀਂ ਸਕਤੇ تھے ਉਹ ਇਹੀ ਪੇ ਰੁਕਤੇ ਇਹ ਸਾਈਡ ਤੇ ਜਿਓ ਦੱਸ ਸਕਦੇ ਉਸ ਨੇ ਸਿੱਧੇ ਸਿੱਧਾ ਹੋਰ ਗਰਾਊਂਡ ਦੀ ਸਾਈਡ ਤੇ ਗਏ ਹੋਏ ਨੇ ਕਿਹੜੇ ਸਾਈਡ ਤੇ ਸਿੱਧੇ ਗਰਾਊਂਡ ਵਿੱਚ ਮੈਂ ਗਲੀ ਮੋੜੇ ਸਾਰੇ ਗਰਾਊਂਡ ਪੰਡਿਤ ਜੀ ਗਰਾਊਂਡ ਕਿੱਧਰ ਹੋ ਜਾਂਦੀ ਹੈ ਸਰ ਤੂਇਦ ਦਾ ਜਾਂਦਾ ਹੈ ਪੂਰਾ ਪਠਾਨਕੋਟ ਬਾਈਪਾਸ ਤੇ ਵੀ ਜਾਂਦਾ ਹੈ ਪਿੰਡ ਵੀ ਪੜਦਾ ਹੈ ਰੋਡ ਨਿਕਲਦਾ ਇਧਰੋਂ ਨਹੀਂ ਰੋਡ ਨਹੀਂ ਹੈ ਮਤਲਬ ਘੋਮੇ ਹੋ ਕੇ ਆਦਾ ਤਾਂ ਸੋ ਦੋਸਤੋ ਦਾਸੀਕਿੰਨੇ ਰਾ ਕੋਪ ਜਿਹੜਾ ਸੁਨਮਸਾਰ ਜਗਾ ਜਿਸ ਜਗ੍ਹਾ ਤੋਂ ਦੱਸਿਆ ਜਾ ਰਿਹਾ ਜੀਨੇ ਪੰਡਤ ਜੀ ਦੱਸ ਰਹੇ ਹਨ ਆਪਣੀ ਗੱਲ ਹੋਈ ਕੀ ਗੱਲ ਕੀ ਹੋਈ ਸਰ ਮੌਕੇ ਤੇ ਪਹੁੰਚੋ ਗੁਰਨਾਮ ਜੀ ਜੀ ਕੀ ਸਰ ਮੇਰੇ ਮੋਸ਼ਨ ਜਾਈ ਸੀ ਜੀ ਜਿਹੜੀ ਇਨਵਰਸ਼ਨ ਬੜੀ ਸੀ ਆਪਣੇ ਜਿੰਦਾ ਫੂਲ ਦਿੱਤਾ ਹੈ ਕੰਟਰੋਲ ਤੇ ਉਹ ਕਹਿੰਦੇ ਬਈ ਇੱਥੇ ਬੰਦੇ ਆਏ ਸੀਗੇ ਬਦੀ ਧਾਰੀ ਚੱਕੀ ਬੰਦੇ ਆਏ ਸੀ ਜਦੋਂ ਅਸੀਂ ਮੌਕੇ ਤੇ ਆਏ ਜਾਂ ਮੌਕੇ ਦੇਖਿਆ ਬੰਦੂ ਜਿਹੜੇ ਹੈਗੇ ਖਿੱਤਾ ਗਾਂਹ ਗੇ ਹੈਗਾ ਯਾਨੀ ਕਿ ਕਾਫੀ ਥਾਂ ਅਗਨ ਜਾਂਚ ਜਾਈ ਸਰ ਟਾਈਮ ਸੀ ਸਾਡੇ ਗੱਲਣਾ ਹੁਣ ਕਟੋ ਕਟ ਪਿਆ ਮਿੰਟ ਦੇ ਉੱਤੇ ਟਾਈਮ ਹੋ ਚੁੱਕਾ ਹੈ 12 ਸਾਨੂੰ ਬੜਾ ਹੁਣ ਫੁੱਲ ਆਇਆ 10 ਮਿੰਟ ਜੇ ਬੈਠੀ ਆ ਗਿਆ ਚਲੋ ਤੁਹਾਡੀ ਬਹੁਤ ਵਧੀਆ ਪੰਜਾਬ ਪੁਲਿਸ ਜਿਹੜੀ ਇਸ ਵੇਲੇ ਵਧੀਆ ਕੰਮ ਕਰ ਰਹੀ ਸੜਕਾਂ ਦੇ ਉੱਪਰ ਹੈ ਪ੍ਰਸ਼ਾਸਨ ਜਿਹੜਾ ਮਦਦ ਕਰ ਰਿਹਾ ਔਰ ਜਲੰਧਰ ਦੇ ਡੀਸੀ ਸਾਹਿਬ ਵੀ ਲਗਾਤਾਰ ਜਿਹੜੀਆਂ ਹਦਾਇਤਾਂ ਜਾਰੀ ਕਰ ਰਹੇ ਨੇ ਕੀ ਸਮਝਦੇ ਹੋ ਗੁਰਨਾਮ ਜੀ ਹੈ ਘਟਨਾ ਹੋਈ ਤੇ ਗਲਤ ਹੈ ਕੀ ਸਾਰੀ ਗਲਤ ਹੁਣ ਜੀ ਜਿਨ੍ਹਾਂ ਨੇ ਦੇਖਿਆ ਪਤਨ ਉਹਨੂੰ ਆ ਉਹਨੂੰ ਫੋਨ ਕੀਤਾ ਕਰ ਰੋਲ ਤੇ ਅਸੀਂ ਆ ਗਏ ਹੁਣ ਇਹ ਬੰਦੇ ਦਸਰ ਮੁਤਾਬਕ ਕਹਿੰਦੇ ਕਿ ਪਾਣੀ ਸਾਡੇ ਕੋਲ ਮੰਗਿਆ ਉਹਨਾਂ ਨੇ ਗੇਟ ਖੜਕਾਇਆ ਹਾਂ ਆਪਾਂ ਕੈਮਰੇ ਕੋਲ ਚੈੱਕ ਕਰਦੇ ਪਏ ਆ ਚੱਕਰਾਂ ਕਰਾਂ ਚੱਕਰਾਂ ਕੇ ਚੈੱਕ ਕੈਮਰੇ ਦੇ ਦੇਖਾਂ ਬੰਦੇ ਕਿਹੜੇ ਹੈਗੇ ਕਿਹੜੇ ਨਹੀਂ ਹੈਗੇ ਕਿਹੜੇ ਵਰਦੀ ਧਾਰੀ ਹੈ ਕਿਹਦੇ ਹੈ ਇਹ ਇਹਨਾਂ ਨੂੰ ਪਤਾ ਹਾਂ ਮੈਂ ਇਹ ਜਿਹੜਾ ਰਸਤਾ ਹੈ ਕਿੱਧਰ ਨੂੰ ਜਾਂਦਾ ਜਿੱਦਾਂ ਕਹਿੰਦੇ ਉੱਧਰ ਨੂੰ ਝੋੜਗੇ ਤਾਂ ਕਿ ਅੱਗੇ ਖੇਤ ਹੈਗੇ ਹੋ ਖੇਤਾਂ 'ਚ ਤਾਂ ਪਾਈ ਨਿਕੜਦਾ ਨੂਰਪੁਰ ਕੀ ਸਾਈਡ ਰਸਤਾ ਜਾਂਦਾ ਹੈ ਉਸੀ ਇੰਟੀਮੇਟ ਕਿਤਾ ਥਾਣੇ ਨੂੰ ਸਬੰਧਤ ਥਾਣਾ ਆਪਣੇ ਥਾਣੇ ਨੂੰ 8 ਨੰਬਰ ਥਾਣਾ ਜੀ 8 ਨੰਬਰ ਥਾਣੇ ਨੂੰ ਐਸ.ਐਸ.ਓ ਸਾਹਿਬ ਨੂੰ ਦੱਸੀ ਬਿਠਾ ਹਾਂ ਜੀ ਐਸ.ਐਸ.ਓ ਸਾਹਿਬ ਨੂੰ ਫੋਨ ਵਿੱਚ ਆ ਅੱਛਾ ਜੀ ਤੇ ਡਿਊਟੀ ਆਫਸਰ ਨੂੰ ਵੀ ਆਉਣ ਲੱਗਾ ਅੱਛਾ ਡਿਊਟੀ ਆਫਸਰ ਨੂੰ ਮੁੱਖੇ ਧਿਆਨ ਲੱਗੇ ਹੋਰ ਵੀ ਆ ਲੱਗੇ ਲੱਕੇ ਆਉਣਾ ਪਰ ਨਹੀਂ ਜੀ ਸਾਨੂੰ ਫੋਨ ਆਇਆ ਕਿ ਮੰਦੇ ਦੇ ਬਾਹਰ ਕੋਈ ਨਾ ਬੰਦੇ ਆਏ ਆ ਕ ਉਹ ਕਿਹਾ ਕਿ ਮੈਂ ਰੁਕੂ ਤੇ ਉਹਨਾਂ ਨੇ ਨਾਰਨਾ ਨੂੰ ਖਾਣਾ ਵੀ ਮੰਗਿਆ ਕਹਿੰਦਾ ਮੈਂ ਤੁਹਾਨੂੰ ਕੋਈ ਫੋਨ ਕਰਦਾ ਵਾ ਕਿੰਨੇ ਵਜੇ ਟਾਈਮ ਸੀ ਕਿਤਾ ਆਪਾਂ ਨੂੰ ਫੋਨ ਆਇਆ ਸਾਢੇ 11 ਵਜੇ ਦਾ ਟਾਈਮ ਸੀ ਸਾਢੇ 11 ਵਜੇ ਟਾਈਮ ਸੀ ਹਾਂਜੀ ਸਾਢੇ 11 ਵਜੇ ਟਾਈਮ ਸੀ ਉਸ ਤੋਂ ਬਾਅਦ ਬੰਡੇ ਜੀ ਨੇ ਕਿਹਾ ਮੈਂ ਫੋਨ ਕਰਦਾ ਜਦੋਂ ਉਹ ਫੋਨ ਕਰਨ ਲੱਗੇ ਉਹ ਸਾਹਮਣੇ ਵਾਲੇ ਬੈਠੇ ਬਾਜੀ ਬੰਦੇ ਰਹੇ ਹੂੰ ਤੇ ਇਹਨਾਂ ਨੇ ਫਿਰ ਸਾਨੂੰ ਫੋਨ ਕੀਤਾ ਅਸੀਂ ਸਾਰੇ ਬੱਲੇਬਾਲੇ ਬੈਠੇ ਹੋ ਜਾਈ ਇੱਥੇ ਕੈਮਰੇ ਚੋਂ ਆਪਾਂ ਸਮਝ ਨਹੀਂ ਜਦਾ ਬਾਕੀ ਐਂਟਰੀ ਦਾ ਸਟਰੀਟ ਸਾਧੇ ਅੰਦਰ ਐਂਟਰੀ ਕਿੱਥੇ ਕੀਤੀ ਉਹਨਾਂ ਕੈਮਰੇ ਇਸ ਲਈ ਕਿ ਇਹਦੇ ਅੰਦਰ ਐਂਟਰ ਹੋ